ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ ਤੇ ਇਹ ਬਲੌਗ ਜੀ ਉੱਥੋਂ ਹੀ ਸਟਾਰਟ ਕਰ ਲਿਆ ਮੈਂ ਜਿੱਥੇ ਕੱਲ੍ਹ ਬਲੌਗ the and ਕਰਿਆ ਸੀਗਾ, ਉੱਥੋਂ ਹੀ ਅਗਲਾ ਪਾਰਟ ਬਣਾਉਂਦੇ ਹਾਂ ਆਪਾਂ। ਤੇ ਇੱਥੇ ਜੀ ਮੈਂ ਰਸੋਈ ਦੀ ਸਾਰੀ ਸਾਫ਼ ਸਫਾਈ ਕਰਤੀ, ਝਾੜੂ ਵਗੈਰਾ ਲਾਤਾ। ਹੁਣ ਆਪਾਂ ਜੀ ਜਿਹੜੀ ਆਪਣੀ ਲੌਬੀ ਆ, ਉਹਦੇ ਵਿੱਚ ਝਾੜੂ ਲਾਵਾਂਗੇ ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤਾਂ ਜੋ ਆਪਣਾ ਵਾਚ ਟਾਈਮ ਛੇਤੀ ਤੋਂ ਛੇਤੀ ਪੂਰਾ ਹੋ ਸਕੇ। ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਹਾਂਜੀ, ਆਪਾਂ ਇੱਥੇ ਲੱਗੇ ਹਾਂ ਲੋਬੀ ਦੇ ਵਿੱਚ ਝਾੜੂ ਲਾਉਣ। ਦੇਖੋ ਜੀ, ਬੱਚਿਆਂ ਨੇ ਬਹੁਤ ਜ਼ਿਆਦਾ ਕੂੜਾ ਵਗੈਰਾ ਖੰਡਾਇਆ ਹੋਇਆ ਹੈ ਤੇ ਜੇ ਉਹ ਕੁਛ ਵੀ ਇਹ ਛਿੱਲਦੇ ਨੇ ਜਾਂ ਖਾਂਦੇ ਨੇ, ਉੱਥੇ ਹੀ ਸੁੱਟ ਦਿੰਦੇ ਨੇ। ਇਹਨਾਂ ਨੂੰ ਕਈ ਵਾਰ ਕਿਹਾ ਮੈਂ ਵੀ ਬਾਹਰ ਸੁੱਟਿਆ ਕਰੋ, ਪਰ ਕਿੱਥੇ ਮੰਨਦੇ ਨੇ, ਉੱਥੇ ਹੀ ਜਿੱਥੇ ਖਾਂਦੇ ਪੀਂਦੇ ਨੇ ਉੱਥੇ ਹੀ ਸਿੱਟ ਦਿੰਦੇ ਨੇ ਜੀ। ਹਾਂਜੀ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ, ਹੁਣ ਆ ਗਏ ਆਪਾਂ ਇਹ ਥੱਲੇ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਮੈਂ ਸਬਜ਼ੀ ਤੋੜਨ ਜਾਣਾ ਤੇ ਆਪਾਂ ਆਏ ਸੀਗੇ ਸਬਜ਼ੀ ਤੋੜਨ, ਪਰ ਇੱਥੇ ਜੀ ਮੇਰੇ ਨਾਲ ਕਲੋਲ ਹੋ ਗਈ, ਕਿਉਂਕਿ ਜੀ ਮੈਂ ਆਈ ਸੀਗੀ ਇੱਥੇ ਸਬਜ਼ੀ ਦੇਖਣ। ਸਬਜ਼ੀ ਦੇ ਵਿੱਚੋਂ ਜੀ ਮੈਨੂੰ ਸਿਰਫ ਦੋ ਚੱਪਣ ਕੱਦੂ ਲੱਭੇ ਨੇ, ਦੋ ਖੀਰੇ ਲੱਭੇ ਨੇ, ਬਾਕੀ ਸਾਰੀ ਸਬਜ਼ੀ ਖਰਾਬ ਹੋ ਗਈ। ਪਤਾ ਨਹੀਂ ਧੁੱਪਾਂ ਦੇ ਕਾਰਨ, ਪਤਾ ਨਹੀਂ ਕੀ ਗੱਲ ਸੀਗੀ, ਸਾਰੇ ਉਹ ਜਿੰਨੇ ਵੀ ਮੈਂ ਤੋੜੇ ਸਾਰੇ ਗਲੇ ਹੋਏ ਸੀਗੇ, ਫਿਰ ਮੈਂ ਉਹ ਸਿੱਟ ਤੇ ਸੀਗੇ। ਦੇਖੋ ਜੀ, ਇੱਥੇ ਆਪਣੇ ਭਿੰਡੀਆਂ ਵੀ ਬਹੁਤ ਸੋਹਣੀਆਂ ਹੋਈਆਂ ਪਈਆਂ ਨੇ। ਹੁਣ ਦੇਖਦੇ ਹਾਂ ਇੱਕ ਦੋ ਦਿਨ 'ਚ ਫੁੱਲ ਕੱਢਣਗੀਆਂ, ਫਿਰ ਆਪਣੇ ਭਿੰਡੀਆਂ ਵੀ ਲੱਗਣ ਲੱਗ ਜਾਣਗੀਆਂ। ਤੇ ਇੱਧਰ ਮੂੰਗੀ ਵੀ ਬਹੁਤ ਸੋਹਣੀ ਹੋ ਗਈ।
ਸਬਜ਼ੀ ਪੱਤੇ ਸਵਾਹ ਨਾਲ ਭਰੇ ਹੋਏ ਨੇ, ਫਿਰ ਬਚੇ ਰਹਿੰਦੇ ਨੇ, ਨਹੀਂ ਤਾਂ ਭੁੰਡੀ ਜਿਹੀ ਖਾ ਜਾਂਦੀ ਆ। ਆਹ ਲੱਗਿਆ ਚੱਪਣ ਕੱਦੂ। ਬਸ 30 ਕੁ ਦਿਨ ਹੋ ਜਾਂਦੇ ਹੁੰਦੇ ਆ, ਤਿੰਨ ਹੋ ਜਾਣ, ਚਾਰ ਹੋ ਜਾਣ, ਇੱਕ ਅੱਧਾ ਖਰਾਬ ਨਿਕਲ ਜਾਂਦਾ ਵਿੱਚ।
ਖੀਰਾ ਲੱਗਿਆ ਹੋਇਆ, ਉਹ ਪਰਲੇ ਪਾਸੇ ਤੋੜਦੇ ਆ, ਉੱਧਰ ਹੈਗਾ ਮੋਟਾ, ਇਹ ਬਰੀਕ ਆ। ਸੈਫਰੀ ਦੇ ਨਾਲ ਦੀ ਨਾਲ ਤੋੜ ਕੇ ਖਾ ਲੈਂਦਾ। ਮਿੱਠੇ ਨੇ ਖੀਰੇ, ਇਹਨਾਂ 'ਚ ਬੀ ਨਹੀਂ ਗਾ ਹੈਗਾ। ਤੇ ਅੱਜ ਵੀ ਮੈਨੂੰ ਕਹਿੰਦੇ, ਮੰਮੀ ਤੋੜ ਕੇ ਲੈ ਕੇ ਆ। ਦੁਪਹਿਰੇ ਆਇਆ ਨੀਗਾ ਧੁੱਪਾਂ ਕਰਕੇ। ਹੁਣ ਗਏ ਹੋਏ ਨੇ ਖੇਲਣ। ਚੱਪਣ ਕੱਦੂ ਉਮੀਦ ਨਹੀਂ ਵੀ ਹੋਰ ਹੋਊਗਾ, ਹੈਗਾ ਤਾਂ ਹੈਗਾ ਆਹ। ਸ਼ਾਇਦ ਖਰਾਬ ਨਾ ਹੋਵੇ ਹਨਾ, ਚੀਰ ਕੇ ਪਤਾ ਲੱਗੂ ਇਹਦਾ। ਖੀਰੇ ਸੋਹਣੇ ਲੱਗ ਗਏ, ਬਸ ਇੱਕ ਦੋ ਦਿਨ ਚ ਮੋਟੇ ਹੋ ਜਾਂਦੇ ਹੁੰਦੇ, ਬਾਹਲਾ ਦਿਨ ਨਹੀਂ ਲਾਉਂਦੇ ਹੈਗੇ ਮੋਟੇ ਹੋਣ ਨੂੰ। ਆਹ ਦੇਖੋ ਖੀਰਾ, ਦੇਖੋ, ਇਹੋ ਜਿਹੇ ਖੀਰੇ ਲੱਗਦੇ ਆਪਣੇ। ਮੈਂ ਤੋੜ ਲਾਂ ਸਾਰੀ ਫੋਲ ਕੇ, ਫੇਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਤੋੜ ਲਓ ਸਬਜ਼ੀ। ਆਹ ਨਿਕਲਿਆ ਦੋ ਖੀਰੇ, ਦੋ ਚੱਪਣ ਕੱਦੂ। ਜਿੰਨੇ ਤੋੜੇ, ਪੰਜ ਛੇ ਹੋਰ ਸੀਗੇ, ਸਾਰੇ ਗਲੇ ਹੋਏ, ਫਿਰ ਮੈਨੂੰ ਸੁੱਟਣੇ ਪਏ। ਤੋੜਦੀ ਸਾਰ ਪਟਾਕੇ ਪਈ ਗਏ ਨੇ। ਧੁੱਪਾਂ ਬਹੁਤ ਪੈਂਦੀ ਆ, ਸਬਜ਼ੀ ਵੀ ਵਿਚਾਰੀ ਕੀ ਕਰੇ, ਖਰਾਬ ਹੋ ਗਏ। ਕੁਛ ਲੇਟ ਹੋ ਗਿਆ ਸੀ ਬੀਜਣ ਨੂੰ ਚੱਪਣ ਕੱਦੂ। ਇਹ ਵੱਧ ਧੁੱਪਾਂ ਨਹੀਂ ਝੱਲਦੇ ਹੈਗੇ। ਮੈਂ ਤਾਂ ਸਾਰੇ ਫੋਲ ਤੇ ਖਰਾਬ, ਤੋੜ ਕੇ ਸਿੱਟਣੇ ਪਏ ਜੀ ਉਹ, ਕਿਉਂਕਿ ਫਿਰ ਉਹ ਹੋਰਾਂ ਨੂੰ ਵੀ ਲਾਗਾ ਲਾ ਦਿੰਦੇ ਨੇ ਜੇ ਨਾਲ ਲੱਗੇ ਰਹਿਣ। ਚਲੋ ਚੱਲਦੇ ਹਾਂ ਹੁਣ। ਦੇਖੋ, ਪਤਾ ਨਹੀਂ ਪੱਟਣੀਆਂ ਹੀ ਪੈਣੀਆਂ ਨੇ ਇਹ। ਜੇ ਤਾਂ ਮੀਂਹ ਪੈ ਜਾਵੇ ਇੱਕ ਅੱਧਾ, ਫਿਰ ਠੀਕ ਰਹਿਣਗੇ। ਮੌਸਮ ਹੀ ਬਹੁਤ ਤਪਦਾ, ਸਬਜ਼ੀ ਵਿਚਾਰੀ ਕੀ ਕਰੇ ਬੇਲਾਂ। ਸ਼ਿਮਲਾ ਮਿਰਚ ਵਗੈਰਾ ਬਹੁਤ ਵਧੀਆ ਹੋਈ ਪਈ। ਟਮਾਟਰਾਂ ਨੇ ਫੁੱਲ ਕੱਢੇ ਹੋਏ ਨੇ।
ਆਹ ਦੇਖੋ ਜੀ, ਘਰੇ ਰਹਿ ਕੇ ਆਹ ਕੁਛ ਕਰਦੇ ਨੇ ਇਹ, ਬਸ ਸਾਰੀ ਦਿਹਾੜੀ ਲੜੀ ਜਾਂਦੇ ਨੇ ਇੱਕ ਦੂਜੇ ਨੂੰ। ਉਹ ਇੱਕ ਦੂਜੇ ਨੂੰ ਕਦੇ ਕੋਈ ਕਿਸੇ ਨੂੰ ਕੁਛ ਕਹਿ ਦਿੰਦਾ, ਕਦੇ ਕੋਈ, ਬਸ ਇੱਕ ਦੂਜੇ ਨੂੰ ਕੁੱਟੀ ਜਾਂਦੇ ਨੇ। ਇਹਨਾਂ ਨੂੰ ਨਹੀਂ ਪਤਾ ਸੀਗਾ ਵੀ ਵਲੋਗ ਬਣਦਾ, ਮੈਂ ਇਹਨਾਂ ਦਾ ਸ਼ੂਟ ਕਰ ਲਿਆ। ਫਿਰ ਜਦ ਇਹਨਾਂ ਨੂੰ ਪਤਾ ਲੱਗਿਆ, ਫਿਰ ਉਹਨੇ ਕਿਹਾ, ਕਹਿੰਦਾ ਮੰਮੀ ਨੇ ਤੇਰੀ ਉਹ ਵੀਡੀਓ ਬਣਾ ਲਈ। ਫਿਰ ਮੈਨੂੰ ਕਹਿੰਦੀ, ਕਹਿੰਦਾ ਕੱਟ ਦੀਂ। ਮੈਂ ਕਿਹਾ ਮੈਂ ਨਹੀਂ ਕੱਟਣਾ ਹੈਗਾ। ਇੱਥੇ ਜੀ, ਇੱਥੇ ਅੱਜ ਮੇਰਾ ਮਨ ਬਹੁਤ ਦੁਖੀ ਹੋ ਗਿਆ, ਜਿਹੜੀ ਆਹ ਸਹਿਜਪ੍ਰੀਤ ਸਟਿੱਕ ਨਹੀਂ ਲਈ ਬੈਠਾ ਹੈਗਾ ਅਤੇ ਇਹ ਟੁੱਟ ਗਈ ਜੀ। ਇਹਦੇ ਬਿਨਾਂ ਬਹੁਤ ਔਖਾ ਵੀਡੀਓ ਬਣਾਉਣੀ। ਅਤੇ ਇਹ ਸਟੈਂਡ ਸੈਲਫੀ ਸਟਿੱਕ ਸੀਗੀ ਜੀ, ਅਤੇ ਇਹਦੇ ਉੱਤੇ ਮੈਂ ਮੋਬਾਇਲ ਲਾ ਕੇ ਵੀਡੀਓ ਸ਼ੂਟ ਕਰ ਲੈਂਦੀ ਹੁੰਦੀ ਸੀਗੀ।
ਲਓ ਜੀ, ਮੇਰੀ ਟੁੱਟ ਗਈ ਇਹ ਸੈਲਫੀ ਸਟਿੱਕ, ਜਿਹਦੇ ਨਾਲ ਮੈਂ ਬਣਾਉਂਦੀ ਸੀ ਕਿ ਵਲੌਗ। ਇਹਦੇ ਉੱਤੇ ਮੋਬਾਇਲ ਦੀ ਸੈਟਿੰਗ ਕਰਕੇ, ਸੈੱਟ ਕਰਕੇ ਤੇ ਟੁੱਟ ਗਈ। ਹੁਣ ਇਹਦਾ ਕੋਈ ਦੇਖਦੇ, ਕੋਈ ਜੁਗਾੜ ਲਾਉਂਦੇ ਆ। ਇਹਦੇ ਬਿਨਾਂ ਸਰਨਾ ਤਾਂ ਹੈ ਨਹੀਂਗਾ। ਹੁਣ ਕਿੱਥੋਂ ਲੈ ਕੇ ਵੀ ਕਿੱਥੋਂ ਆਉਂਗੇ ਇੰਨੀ ਛੇਤੀ ਹੁਣ। ਤੇ ਦੇਖਦੇ ਆ, ਇਹਨੂੰ ਸੈੱਟ ਕਰਦੇ ਆ। ਇਹ ਪੇਚ ਜਿਹਾ ਲੱਭਿਆ, ਸ਼ਾਇਦ ਸੈੱਟ ਹੋ ਜਾਵੇ ਇਹਦੇ ਨਾਲ। ਇਹਨੂੰ ਕੱਸ ਕੇ ਟਰਾਈ ਕਰਕੇ ਦੇਖਦੇ ਹਾਂ, ਜੁਗਾੜ ਲੱਗ ਜਾਵੇ ਕੋਈ, ਕੰਮ ਸਾਰੂ ਜਿਹਾ, ਕੰਮ ਚੱਲ ਜਾਵੇ ਆਪਣਾ। ਆ ਦੁਪਹਿਰੇ ਬੈਠੇ ਬੈਠੇ ਤੋੜਤੀ ਹੈ ਜਵਾਕਾਂ ਨੇ। ਪਲਾਸ, ਪਲਾਸ ਇੱਥੇ ਆ ਕਿ ਥੱਲੇ ਆ? ਹੁਣ ਲੱਗੇ ਪਲਾਸ, ਪਲਾਸ ਨਾਲ ਬਣਾਉਣਾ, ਸੈੱਟ ਆ ਜਾਵੇ, ਸਰ ਜਾਵੇ। ਇਹਨੂੰ ਕਰਦੇ ਹਾਂ ਗਰਮ ਗੈਸ ਤੇ।
ਇਹਦੇ ਬਿਨਾਂ ਜੀ ਵੀਡੀਓ ਬਣਾਉਣੀ ਬਹੁਤ ਔਖੀ ਆ, ਕਿਉਂਕਿ ਜੀ ਕੋਈ ਹੁੰਦਾ ਨਹੀਂ, ਨਾ ਕੋਈ ਫੋਨ ਫੜਦਾ, ਫਿਰ ਵੀਡੀਓ ਵੀ ਹਿੱਲੀ ਜਾਂਦੀ ਆ, ਫੋਨ ਹਿਲਾਈ ਜਾਂਦੇ ਨੇ ਬੱਚੇ, ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਕਿਸ ਲੋਟ ਬਣਾਉਣੀ ਹੈ ਵੀਡੀਓ, ਅਤੇ ਉਹ ਵੀ ਹਿਲਾਈ ਜਾਂਦੇ ਨੇ।
ਨਾਲੇ ਦੁੱਧ ਬਣ ਗਿਆ, ਦਾਲ ਬਣੀ ਪਈ ਹੈ, ਤੜਕਾ ਲਾਉਣਾ ਹਲੇ।
ਇਹਦੇ ਬਿਨਾਂ ਤਾਂ ਬਹੁਤ ਔਖਾ ਹੋ ਗਿਆ ਜੀ। ਮੈਂ ਦੇਖਦੀ ਸੀ ਇੱਥੇ ਕੋਈ ਜੁਗਾੜ ਲਾ ਕੇ, ਮੈਂ ਕਿਹਾ ਚੱਲ ਚਾਲੂ ਜਿਹਾ ਕੰਮ ਕਰ ਲਾਂ ਵੀ ਫਿਰ ਲਿਆਵਾਂਗੇ, ਹੈ ਨਾ।
ਕਰਦੇ ਫਿਰ ਕੰਮ ਕਾਰ,
ਹੁਣ ਇੰਨੀ ਛੇਤੀ ਕਿੱਥੋਂ ਲੈਣ ਜਾਈਏ।
ਫਿਰ ਇਹ ਸੋਚ ਲੱਗੀ ਹੋਈ
ਅਤੇ ਅੱਜ ਮੇਰਾ ਜੀਅ ਵੀ ਨਹੀਂ ਕਰਿਆ ਤਾਂ ਇਹ ਵੀਡੀਓ ਬਣਾਉਣ ਦਾ, ਕਿਉਂਕਿ ਜੀ ਇਹਦੇ ਬਿਨਾਂ you tuber
ਇਹ ਤਾਂ ਆਪ ਸਾਰੇਗਾ।
ਲਈ ਬਹੁਤ ਔਖਾ, ਅਤੇ ਉਹ ਕਿਸ ਤਰ੍ਹਾਂ ਇਹ ਤੋਂ ਬਗੈਰ ਵੀਡੀਓ ਸ਼ੂਟ ਕਰੇ।
ਆਇਆ ਨਹੀਂ ਤੋੜ ਠਹਿਰ ਨਾ ਨਾ ਲਿਆਂਦਾ ਇਹ ਲਿਆਂਦਾ, ਇੱਥੇ ਪਾ ਕੇ ਦੇ।
ਇਹ ਜੀ ਮੇਨ ਮੇਨ ਹੁੰਦੀ ਆ ਇੱਕ you tuber ਲਈ, ਸਟੈਂਡ ਲਾ ਲਓ ਚਾਹੇ ਸੈਲਫੀ ਸਟਿੱਕ ਲਾ ਲਓ।
ਅਤੇ ਇਹਦੇ ਬਿਨਾਂ ਜੀ ਬਹੁਤ ਔਖਾ। ਅਤੇ ਆਪਾਂ ਇੱਥੇ ਜੁਗਾੜ ਲਾ ਕੇ ਦੇਖਦੇ ਸੀਗੇ ਵੀ ਕਿਸੇ ਨਾ ਕਿਸੇ ਤਰ੍ਹਾਂ ਲੋਟ ਹੋ ਜਾਵੇ। ਮੈਂ ਕਈ ਨਾਟ ਜਿਹੇ ਲਿਆਂਦੇ ਸੀਗੇ ਲੱਭ ਕੇ ਅਤੇ ਉਹ ਲਾ ਲਾ ਕੇ ਦੇਖਦੀ ਤੀ, ਗਰਮ ਕਰ ਕਰਕੇ ਇਹਦੇ ਵਿੱਚ ਪਾ ਕੇ ਪਲਾਸਟਿਕ ਜਿਹੀ ਦੇ ਵਿੱਚ। ਮੈਂ ਕਿਹਾ ਚੱਲ ਕੰਮ ਜਿਹਾ ਚੱਲ ਜਾਵੇ ਇਹਦੇ ਨਾਲ, ਪਰ ਬਹੁਤ ਔਖਾ ਸੈੱਟ ਆਇਆ ਜੀ। ਅਤੇ ਮੈਂ ਪਹਿਲਾਂ ਫੈਵਿਕਵਿਕ ਵੀ ਮੰਗਵਾਈ ਤੀ ਸਹਿਜਪ੍ਰੀਤ ਤੋਂ, ਉਹ ਵੀ ਲਾ ਕੇ ਦੇਖ ਲਈ ਅਤੇ ਉਹਦੇ ਨਾਲ ਖੜ੍ਹੀ ਨਹੀਂ ਗੀ, ਜੁੜੀ ਨਹੀਂ ਗੀ ਇਹ।
ਕੰਮ ਦਾ ਲੱਗ
ਅਤੇ ਫਿਰ ਤਾਂ ਉਹ ਤੋਂ ਬਾਅਦ ਆਹ ਨਾਟ ਜਿਹਾ ਲਾ ਕੇ ਦੇਖਣ ਲੱਗੀ ਸੀਗੀ। ਪਤਾ ਕੀ ਹੋਇਆ, ਇਹ ਨਾ ਅੱਜ ਦੁਪਹਿਰੇ ਸਾਡਾ ਭਾਣਜਾ ਆਇਆ ਸੀਗਾ, ਉਹ ਬੈਠਾ ਇਹਨੂੰ ਦੇਖ ਰਿਹਾ ਸੀ।
ਪਹਿਲਾਂ ਮੈਂ ਫੈਵੀਕਵਿਕ ਮੰਗਾਈ, ਉਹਦੇ ਨਾਲ ਥੋੜ੍ਹਾ ਜਿਹਾ ਵਧੀਆ ਸੈੱਟ
ਦੇਖਦੇ ਦੇਖਦੇ ਨੇ ਪਤਾ ਨਹੀਂ ਕਿੱਧਰਲੇ ਪਾਸੇ ਨੂੰ ਘੁਮਾ ਤੀ, ਉਹਦਾ ਗਰਦਨ ਜਿਹੀ ਉਹ ਟੁੱਟ ਗਈ। ਅਤੇ ਕਹਿੰਦਾ ਬਾਅਦ 'ਚ ਟੁੱਟੇ 'ਤੇ ਕਹਿੰਦਾ ਟੁੱਟ ਗਈ।
ਇਹਦਾ ਨਟ ਜਿਹਾ ਪਾ
ਅਤੇ ਮੈਂ ਵੀ ਨਹੀਂ ਖਿਆਲ ਕਰਿਆ ਹੈਗਾ ਵੀ ਮੈਂ ਫੜ ਕੇ ਰੱਖਦਾ ਉਹ ਤੋਂ ਅਤੇ ਵੀ ਘੁਮਾ ਰਿਹਾ ਵੀ ਜਾਂ ਉਹਨੂੰ ਕਹਿ ਦਾਂ ਵੀ ਤੋੜੀ ਨਾ, ਵੀ ਟੁੱਟ ਨਾ ਜਾਵੇ। ਅਤੇ ਉਹ ਆਲੇ ਦੁਆਲੇ ਨੂੰ ਘੁਮਾ ਘੁਮਾ ਕੇ ਦੇਖੀ ਆ, ਉਹ ਜਦੇ ਤਿੜਕ ਗਈ। ਇਹ ਤਾਂ ਜੀ ਨਾਜ਼ੁਕ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਇਹ ਇੰਨੀ ਝਾਲ ਨਹੀਂ ਝੱਲਦੀਆਂ ਹੈਗੀਆਂ। ਮੈਂ ਸਹਿਜਪ੍ਰੀਤ ਉਹਨਾਂ ਤੋਂ ਵੀ ਬਹੁਤ ਬਚਾ ਬਚਾ ਕੇ ਰੱਖਦੀ ਸੀਗੀ, ਕਿਉਂਕਿ ਜੀ ਇਹ ਚੀਜ਼ਾਂ ਆਉਂਦੀਆਂ ਨੇ ਮਹਿੰਗੀਆਂ ਅਤੇ ਫਿਰ ਜਦ ਟੁੱਟ ਜਾਂਦੀਆਂ ਨੇ ਫਿਰ ਦੁੱਖ ਲੱਗਦਾ।
ਫੁੱਲ ਗਰਮ ਕਰੇ।
ਹੁਣ ਇਹ ਮੇਰੇ ਮੈਨੂੰ ਲੱਗਦਾ ਇਹ 400, 450 ਤੱਕ ਆਈ ਸੀਗੀ ਅਤੇ ਹੁਣ ਫਿਰ ਮੈਨੂੰ ਦੁਬਾਰਾ ਪੈਸੇ ਲਾਉਣੇ ਪੈਣੇ ਨੇ ਇਹਦੇ ਉੱਤੇ।
ਅੱਜ ਕੋਈ ਬਲੌਗ ਬਣਾਉਣਾ ਹੈ, ਕਿਉਂਕਿ ਜੀ ਇਹ ਕੰਮ ਦੀ ਚੀਜ਼ ਆ, ਤੁਹਾਨੂੰ ਪਤਾ ਹੀ ਹੈ ਬਲੌਗ ਵਾਲੇ ਦੀ ਕਿੰਨੀ
ਮੈਂ ਹਾਲੇ ਇਹਦੇ ਨਾਲ ਸਾਰਦੀ ਸੀਗੀ, ਮੈਂ ਕਿਹਾ ਚਲੋ ਸੈਲਫੀ ਸਟਿੱਕ ਨਾਲ ਸਾਰ ਲੈਂਦੇ ਹਾਂ ਵੀ ਜਿੰਨਾ ਚਿਰ ਟਰਾਈਪੋਡ ਨਹੀਂ ਲੈਂਦੇ ਹੈਗੇ ਆਪਾਂ, ਅਤੇ ਉਹ ਸ਼ਾਇਦ ਇੱਦੋਂ ਵੀ ਮਹਿੰਗਾ ਹੋਵੇ।
ਕੰਮ ਦੀ ਚੀਜ਼ ਹੁੰਦੀ ਹੈ। ਇਹਦੇ ਬਿਨਾਂ ਬਲੌਗ ਕਿੱਥੇ ਬਣਦਾ?
ਅਤੇ ਪਰ ਹੁਣ ਜੀ ਮੈਨੂੰ ਇਹ ਦੁਬਾਰਾ ਫੇਰ ਸ਼ਾਇਦ ਲੈਣੀ ਪੈਣੀ ਆ, ਕਿਉਂਕਿ ਇਹਦੇ ਬਿਨਾਂ ਜੀ ਕੰਮ ਨਹੀਂ ਚੱਲਣਾ ਹੈਗਾ।
ਬਾਜ਼ਾਰ ਜਾਣਾ ਪਊਗਾ, ਮਿਲਣਾ ਵੀ ਨਹੀਂ।
ਅਤੇ ਇਹ ਸਟੈਂਡ 'ਤੇ ਲਾ ਕੇ ਹੈ ਨਾ, ਚਲੋ ਵੀਡੀਓ ਸ਼ੂਟ ਹੋ ਜਾਂਦੀ ਸੀਗੀ, ਫਿਰ ਆਪਾਂ ਬਲੋਗ ਪਾ ਦਿੰਦੇ ਸੀਗੇ, ਪਰ ਹੁਣ ਕੰਮ ਔਖਾ ਹੋ ਗਿਆ ਜੀ ਇਹਦੇ ਬਿਨਾਂ। ਚਲੋ ਜੀ ਦੇਖਦੇ ਹਾਂ ਟਰਾਈ ਕਰਕੇ ਕਿਸੇ ਨਾ ਕਿਸੇ ਲੋਟ ਇਹਨੂੰ ਸੈੱਟ ਕਰਦੇ ਹਾਂ। ਬਣੇ ਰਹੋ ਬਲੋਗ ਦੇ ਨਾਲ।
ਇਹ ਵੀ ਕੰਮ ਕਰਨਾ ਪੈਣਾ।
ਸੈੱਟ ਨਹੀਂ ਆ ਰਿਹਾ ਜੀ, ਹੁਣ ਕੀ ਕਰਾਂ ਮੈਂ? ਦੇਖਦੇ ਹਾਂ, ਕੁਛ ਹੋਰ ਲੱਭਦੇ ਹਾਂ ਹੁਣ। ਲਓ ਜੀ, ਅੱਜ ਜੁਗਾੜ ਲਾ ਕੇ ਸੈੱਟ ਕਰ ਲਿਆ। ਐਡਾ ਬੜਾ ਸਰੀਆ ਲੱਭ ਲਿਆ ਕੋਈ ਤੇ ਉਹ ਇਹਦੇ ਵਿੱਚ ਪਾ ਕੇ ਦੋਹਾਂ ਪਾਸੇ ਕਰਤਾ। ਹੁਣ ਘੁੰਮੂਗਾ ਵੈਸੇ ਇਹ। ਦੇਖਦੇ ਹਾਂ, ਕੰਮ ਸਾਰੂ ਜਿਹਾ ਕਰ ਲੈਂਦੇ ਹਾਂ। ਕੈਮਰਾ ਮੋਬਾਈਲ ਟੇਢਾ ਰਹੂਗਾ ਇਹਦੇ ਨਾਲ। ਵੈਸੇ ਲਾ ਕੇ ਦੇਖਾਂਗੇ ਕਿੱਦਾਂ ਬਣਦੀ ਹੈ ਇਹਦੇ ਨਾਲ। ਚਲ ਕੰਮ ਸਾਰਦੇ ਹਾਂ, ਫਿਰ ਹੋਰ ਲਿਆਵਾਂਗੇ। ਦੇਖਦੇ ਹਾਂ। ਦੇਖੋ ਕਿੱਦਾਂ ਘੁੰਮਦਾ ਨਾ, ਘੁੰਮਦਾ ਚਾਰ ਚੁਫੇਰੇ। ਲਾ ਕੇ ਦੇਖਦੀ ਹਾਂ ਮੈਂ ਇਹਦੇ ਨਾਲ।